ਤੁਸੀਂ ਸੰਧੂ ਸਾਹਿਬ ਇੱਕ ਵਾਰ ਗੁਰਬਚਨ ਜੀ ਨੂੰ ਆ ਇੰਟਰਵਿਊ ਦਿੰਦੇ ਦੱਸਿਆ ਸੀ, ਕਿਹਾ ਸੀ ਕਿ ਜੋ ਤੁਸੀਂ ਚਾਹੁੰਦੇ ਸੀ ਉਹ ਹੋ ਨਹੀਂ ਰਿਹਾ, ਬਈ ਇੱਕ ਛੇ ਸਾਲ ਬਾਅਦ ਇੱਕ ਕਹਾਣੀ ਲਿਖਤੀ, ਦੋ ਤਿੰਨ ਸਾਲਾਂ ਬਾਅਦ ਜੇ ਵੀ ਹਜੇ ਤੁਹਾਡਾ ਕੀ ਤੁਸੀਂ ਸੋਚਦੇ ਆ ਵੀ ਉਹੀ ਜਿਹੜਾ ਦੌਰ ਸੀ ਜੁਝਾਰਵਾਦ ਦਾ, ਜਿਹੜਾ ਨਕਸਲੀ ਦੌਰ ਦਾ, ਉਹ ਉਹੀ ਤੁਸੀਂ ਸਾਰਥਕਤਾ ਉਹੀ ਚਾਹੁੰਦੇ ਵੀ ਉਹ ਫਿਰ ਸ਼ਾਮਲ ਹੋਵੇ, ਕੁਛ ਜਿਹਨੂੰ ਕਹਿ ਲਓ ਕਿ ਅਮਲੀ ਰੂਪ 'ਚ ਕੁਛ ਕੀਤਾ ਜਾਵੇ ਕਿ ਜਿਹੜਾ ਨਿਜ਼ਾਮ ਇਹਨੂੰ ਬਦਲਿਆ ਜਾਵੇ। ਤੁਸੀਂ ਕਿਸ ਸੰਦਰਭ 'ਚ ਇਹ ਗੱਲ ਕਹੀ ਸੀ ਉਦੋਂ?
ਨਿਜ਼ਾਮ ਬਦਲੇ ਜਾਣ ਦੀ ਜਿਹੜੀ ਅਭਿਲਾਸ਼ਾ ਤੇ ਤਾਂਘ ਆ, ਉਹ ਤਾਂ ਹਰ ਸੁਚੇਤ ਤੇ ਸੰਵੇਦਨਸ਼ੀਲ ਵਿਅਕਤੀ ਵਿੱਚ ਹੁੰਦੀ ਹੈ। ਮੇਰੇ ਮਨ ਵਿੱਚ ਵੀ ਹੈ ਕਿ ਸਾਡੇ ਸੁਪਨਿਆਂ ਦਾ ਸਮਾਜ ਜਿਹੜਾ ਸਿਰਜਿਆ ਜਾਵੇ, ਪਰ ਨਾਲ ਦੇ ਨਾਲ ਦੁਖਾਂਤ ਇਹ ਹੈ ਕਿ ਜਿਨ੍ਹਾਂ ਪਾਰਟੀਆਂ, ਜਿਨ੍ਹਾਂ ਧਿਰਾਂ ਤੋਂ ਅਸੀਂ ਸਮਝਦੇ ਸਾਂ ਕਿ ਉਹ ਸਾਨੂੰ ਨਿਜ਼ਾਮ ਨੂੰ ਬਦਲਣ ਵਿੱਚ ਅਗਵਾਈ ਦੇਣਗੀਆਂ, ਸਾਡੀਆਂ ਮਾਰਗਦਰਸ਼ਨ ਦਰਸ਼ਕ ਬਣਨਗੀਆਂ, ਸ ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਸਾਡੀ ਉਹ ਲੋੜ ਜਿਹੜੀ ਆ ਉਹ ਪੂਰੀ ਨਹੀਂ ਕੀਤੀ। ਤੋ ਇੱਕ ਤੋਂ ਦੋ, ਦੋ ਤੋਂ ਤਿੰਨ, ਤਿੰਨ ਤੋਂ ਤੇਤੀ, ਔਰ ਸਾਰੀ ਦੁਨੀਆ ਨੂੰ ਅਸੀਂ ਇਹ ਕਹਿੰਦੇ ਹਾਂ ਕਿ ਦੁਨੀਆ ਭਰ ਦੇ ਮਜ਼ਦੂਰੋ ਤੇ ਮਿਹਨਤ ਕਸ਼ੋ ਇੱਕ ਹੋ ਜਾਓ, ਪਰ ਆਪ ਅਸੀਂ ਤਿੰਨਾਂ ਤੋਂ ਤੇਤੀ ਹੋਏ ਫਿਰਦੇ ਹਾਂ। ਤੋ ਇਸ ਕਰਕੇ ਜਿਹੜਾ ਸਾਡੇ ਸੁਪਨਿਆਂ ਦਾ ਨਿਜ਼ਾਮ ਸਿਰਜਣ ਦੀ ਸਾਡੀ ਤਾਂਘ ਸੀ ਕਿ ਉਹਨੂੰ ਫਲ ਜਾਂ ਬੂਰ ਨਹੀਂ ਪਿਆ। ਪਰ ਇਸ ਦੇ ਬਾਵਜੂਦ ਮੈਂ ਆਪਣੇ ਤੌਰ 'ਤੇ ਮੈਂ ਸਮਝਦਾ ਕਿ ਬੰਦੇ ਦੇ ਅੰਦਰਲਾ ਜਿਹੜਾ ਸਵੈ ਮਾਣ ਹੈ, ਬੰਦੇ ਦੇ ਅੰਦਰਲੀ ਜ਼ਮੀਰ ਜਿਹੜੀ ਹੈ, ਬੰਦੇ ਦੇ ਅੰਦਰਲੀ ਸੋਚ ਜਿਹੜੀ ਹੈ, ਉਹਨੂੰ ਨਹੀਂ ਮਰਨ ਦੇਣਾ ਚਾਹੀਦਾ। ਤੋ ਮੈਂ ਆਪਣੇ ਆਪ ਨੂੰ ਅੰਦਰੋਂ ਜਿਉਂਦੇ ਰੱਖਣ ਦੀ ਕੋਸ਼ਿਸ਼ ਦੇ ਵਿੱਚ ਹਾਂ। ਤੋ ਜੇ ਤੁਸੀਂ ਆਪਣੇ ਆਪ ਨੂੰ ਅੰਦਰੋਂ ਜਿਉਂਦੇ ਰੱਖਣ ਦੀ ਕੋਸ਼ਿਸ਼ ਵਿੱਚ ਲਗਾਤਾਰ ਜੁਟੇ ਰਹੋਗੇ ਤੇ ਤੁਹਾਡੇ ਨਾਲ ਸ਼ਾਇਦ ਕੋਈ ਦੂਜਾ ਜਿਹੜਾ ਤੁਹਾਡੇ ਸੰਪਰਕ ਵਿੱਚ ਰਹਿੰਦਾ ਉਹ ਵੀ ਆਪਣੇ ਅੰਦਰ ਨੂੰ ਜਿਉਂਦਾ ਔਰ ਜਾਗਦਾ ਰੱਖਣ ਵਿੱਚ ਕਾਮਯਾਬ ਹੋ ਸਕੇ। ਤੋ ਮੈਂ ਸਮਝਦਾ ਕਿ ਇਸ ਤਰੀਕੇ ਦੇ ਨਾਲ ਵੀ ਸਾਨੂੰ ਜ਼ਿੰਦਗੀ ਨੂੰ ਬਦਲਣ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ। ਇੱਕ ਸਾਡੇ ਨਜ਼ਰੀਆ ਹੈਗਾ ਕਿ ਵੇਖੋ ਜੀ, ਜਿੰਨਾ ਚਿਰ ਤੱਕ ਸੁਸਾਇਟੀ ਨਹੀਂ ਬਦਲਦੀ, ਕਿਉਂਕਿ ਸੁਸਾਇਟੀ ਜਿਹੜੀ ਹੈ ਇਹਦਾ ਹੀ ਅਸਰ, ਇਹਦਾ ਹੀ ਪਰਤਾਓ ਬੰਦੇ ਹੁੰਦੇ ਨੇ, ਅਤੇ ਜੇ ਸੁਸਾਇਟੀ ਮਾੜੀ ਆ ਤਾਂ ਅਸੀਂ ਤਾਂ ਮਾੜਾ ਹੀ ਹੋਣਾ ਹੀ ਹੋਣਾ, ਬੰਦਿਆਂ ਨੇ ਮਾੜਾ ਹੀ ਹੋਣਾ ਹੋਣਾ, ਭ੍ਰਿਸ਼ਟ ਹੋਣਾ ਹੀ ਹੋਣਾ। ਤੋ ਇਹ ਇੱਕ ਤਰੀਕੇ ਦੇ ਨਾਲ ਛੋਟ ਲੈਣ ਦਾ ਬਹਾਨਾ ਆ, ਆਪ ਵੀ ਬੇਈਮਾਨ ਬਣਦਾ, ਆਪ ਵੀ ਭ੍ਰਿਸ਼ਟ ਬਣਦਾ। ਤੋ ਮੈਂ ਸਮਝਦਾ ਕਿ ਸਿਸਟਮ ਤਾਂ ਠੀਕ ਹੈ, ਪਰ ਸਿਸਟਮ ਨੂੰ ਵੀ ਜਦੋਂ ਬਦਲਣਾ ਹੈ ਬੰਦੇ ਨੇ ਹੀ ਬਦਲਣਾ ਹੈ। ਅਤੇ ਜੇ ਬੰਦਾ ਆਪਣੇ ਆਪ ਨੂੰ ਸਿਸਟਮ 'ਤੇ ਛੱਡ ਕੇ ਸਾਰੀਆਂ ਛੋਟਾਂ ਲੈ ਕੇ ਅਤੇ ਆਪ ਵਹਿਣ ਦੇ ਵਿੱਚ ਰੁੜਨਾ ਅਤੇ ਡੁੱਬਣਾ ਸ਼ੁਰੂ ਕਰ ਦੇਵੇਗਾ ਤਾਂ ਫਿਰ ਜ਼ਿੰਦਗੀ ਨੂੰ ਬਦਲਣ ਦੀ ਕੋਈ ਸੰਭਾਵਨਾ ਨਹੀਂ। ਤਾਂ ਮੈਂ ਸਮਝਦਾ ਕਿ ਮੈਂ ਇੱਕ ਵਿਅਕਤੀ ਦੇ ਤੌਰ 'ਤੇ, ਆਪ ਬੰਦੇ ਦੇ ਤੌਰ ਉੱਤੇ, ਇੱਕ ਮਾਨਵ ਦੇ ਤੌਰ 'ਤੇ ਆਪਣੇ ਆਪ ਨੂੰ ਜਿਉਂਦਾ ਰੱਖਣਾ ਮਿਥਿਆ ਹੋਇਆ ਔਰ ਮੈਂ ਜਿਉਂਦਾ ਰੱਖਣ ਵਿੱਚ ਯਤਨਸ਼ੀਲ ਹਾਂ। ਔਰ ਮੈਂ ਸਮਝਦਾ ਕਿ ਇਸ ਤਰ੍ਹਾਂ ਹੀ ਜਿਹੜੇ ਲੋਕ ਦੂਜੇ ਯਤਨ ਕਰਨਗੇ ਹੌਲੀ ਹੌਲੀ, ਮਤਲਬ ਉਹ ਕਹਿੰਦੇ ਸਨ ਨਾ, ਕਹਿੰਦੇ ਇੱਕ ਵਾਰ ਕੋਈ ਬੇੜੀ 'ਚ ਜਾ ਰਹੇ ਸੀਗੇ ਲੋਕ ਅਤੇ ਸਾਡਾ ਇੱਕ ਦੋਸਤ ਅਕਸਰ ਕਹਿੰਦਾ ਸੀ, ਉਹ ਕਹਿੰਦਾ ਕਿ ਤੂੰ ਨਾ ਜਦੋਂ ਸਾਰਾ ਸਮਾਜ ਅਤੇ ਸਾਰਾ ਸਿਸਟਮ ਹੀ ਕਰਪਟ ਹੈ, ਭ੍ਰਿਸ਼ਟ ਹੈਗਾ, ਮੇਰੀ ਕਹਾਣੀ 'ਚ ਕਿਸ 'ਚ ਵੀ ਜ਼ਿਕਰ ਆਉਂਦਾ ਹੈ, ਤੇ ਉਹ ਕਹਿੰਦਾ ਕਿ ਤੂੰ ਇਕੱਲਾ ਇਹਨੂੰ ਕੀ ਕਰ ਲਏਗਾ, ਬਦਲ ਸਕਦਾ ਤੂੰ ਇਕੱਲਾ? ਆਂਹਦਾ ਵਰਿਆਮ ਸਿਆਂ, ਹੁਣ ਸਥਿਤੀ ਇਸ ਤਰ੍ਹਾਂ ਦੀ ਆ ਗਈ ਹੈ ਕਿ ਆਪਾਂ ਬੇੜੀ 'ਚ ਇੰਨਾ ਪਾਣੀ ਪੈ ਚੁੱਕਿਆ, ਇਹਨੂੰ ਆਪਾਂ ਕਿਨਾਰੇ 'ਤੇ ਨਹੀਂ ਖੜ੍ਹ ਸਕਦੇ। ਇਸ ਕਰਕੇ ਆਪਣਾ ਫਰਜ਼ ਹੁਣ ਬਣਦਾ ਕਿ ਆਪਣੇ ਹਿੱਸੇ ਦਾ ਪੱਥਰ ਸਗੋਂ ਛੇਤੀ ਤੋਂ ਛੇਤੀ ਇਹਦੇ ਵਿੱਚ ਸੁੱਟੀਏ ਤਾਂ ਕਿ ਬੇੜੀ ਛੇਤੀ ਡੁੱਬਣ ਵਾਲੀ ਬਣੇ। ਤਾਂ ਮੈਂ ਉਹਨੂੰ ਕਿਹਾ ਵੀ ਨਹੀਂ ਭਾਈ, ਮੈਂ ਪੱਥਰ ਨਹੀਂ ਇਹਦੇ ਵਿੱਚ ਸੁੱਟਾਂਗਾ, ਬੇਸ਼ੱਕ ਬੇੜੀ ਪਾਣੀ ਨਾਲ ਭਰ ਗਈ ਹੈ ਔਰ ਮੈਂ ਸ਼ਾਇਦ ਇਹਦਾ ਪਾਣੀ ਨਹੀਂ ਇਕੱਲਾ ਕੱਢ ਸਕਦਾ, ਪਰ ਮੇਰੇ ਜਿੰਨੇ ਕੁ ਛੋਟੇ ਬੁੱਕ ਹੈਗੇ ਨੇ, ਮੈਂ ਉਹਨਾਂ ਬੁੱਕਾਂ ਦੇ ਨਾਲ ਪਾਣੀ ਦੇ ਵਿੱਚ ਪਿਆ, ਬੇੜੀ 'ਚ ਪਿਆ ਹੋਇਆ ਪਾਣੀ ਜਿਹੜਾ ਉਹਨੂੰ ਬੁੱਕਾਂ 'ਚ ਭਰ ਭਰ ਕੇ ਬਾਹਰ ਸੁੱਟਣ ਦੀ ਕੋਸ਼ਿਸ਼ ਵਿੱਚ ਲੱਗਾ ਰਵਾਂਗਾ ਓਨਾ ਚਿਰ ਤੱਕ ਜਿੰਨਾ ਚਿਰ ਤੱਕ ਮੇਰੀਆਂ ਬਾਹਾਂ ਥੱਕ ਨਹੀਂ ਜਾਂਦੀਆਂ, ਮੇਰਾ ਆਪਣਾ ਆਪ ਜਿਹੜਾ ਉਹ ਥੱਕ ਟੁੱਟ ਕੇ ਡਿੱਗ ਨਹੀਂ ਪੈਂਦਾ। ਤਾਂ ਮੈਂ ਪੱਥਰ ਨਹੀਂ ਸੁੱਟਣਾ, ਮੈਂ ਆਪਣੇ ਹਿੱਸੇ ਦਾ ਪਾਣੀ ਬੇੜੀ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਵਿੱਚ ਲੱਗੇ ਰਹਿਣਾ। ਤਾਂ ਸਾਨੂੰ ਇਹ ਚਾਹੀਦਾ ਹੈ ਕਿ ਉਸ ਪਾਣੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ, ਬੇੜੀ 'ਚ ਪੱਥਰ ਪਾਉਣ ਦੀ ਕੋਸ਼ਿਸ਼ ਨਾ ਕਰੀਏ, ਇਸ ਕਰਕੇ ਕਿ ਸਾਰੇ ਪੱਥਰ ਸੁੱਟੀ ਜਾ ਰਹੇ ਨੇ ਅਤੇ ਅਸੀਂ ਵੀ ਆਪਣੇ ਹਿੱਸੇ ਦਾ ਪੱਥਰ ਸੁੱਟ ਦਈਏ।
ਸੰਧੂ ਸਾਹਿਬ, ਤੁਸੀਂ ਪਹਿਲਾਂ ਸਕੂਲ ਅਧਿਆਪਕ ਰਹੇ, ਫਿਰ ਤੁਸੀਂ ਲਾਇਲਪੁਰ ਖਾਲਸਾ ਕਾਲਜ ਜਲੰਧਰ ਵਿੱਚ ਪ੍ਰੋਫੈਸਰ ਤੌਰ 'ਤੇ ਵਿਚਰੇ। ਹਰ ਸਾਲ ਨਵੇਂ ਮੁੰਡੇ ਕੁੜੀਆਂ ਨਾਲ ਤੁਹਾਡਾ ਵਾਹ ਪੈਂਦਾ ਰਿਹਾ। ਮੇਰਾ ਸਵਾਲ ਇਹ ਹੈ ਕਿ ਇਹ ਜਿਹੜਾ ਅਧਿਆਪਨ ਕਾਰਜ ਸੀ, ਇਹਨੇ ਵੀ ਤੁਹਾਡੀ ਕਹਾਣੀ ਕਲਾ 'ਤੇ ਪ੍ਰਭਾਵ ਪਾਇਆ?
ਅਧਿਆਪਨ ਦਾ ਜਿਹੜਾ ਮੇਰਾ ਕਾਰਜ ਹੈ ਉਹਦੇ ਬਾਰੇ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਵੇਂ ਮੈਂ ਕਿਹਾ ਸੀ ਕਿ ਜ਼ਿੰਦਗੀ ਨੂੰ ਤੁਸੀਂ ਵੱਖ-ਵੱਖ ਫਰੰਟਾਂ ਉੱਤੇ ਬਦਲਣ ਦੀ ਜਿਹੜੀ ਕੋਸ਼ਿਸ਼ ਹੈ ਨਾ ਉਹ ਕਰਦੇ ਰਹਿੰਦੇ ਹੋ, ਲਿਖਤ ਦੇ ਪੱਧਰ ਉੱਤੇ ਵੀ ਕਰਦੇ ਹੋ, ਆਪਣੇ ਵਿਹਾਰ ਦੇ ਪੱਧਰ ਉੱਤੇ ਵੀ ਕਰਦੇ ਹੋ, ਔਰ ਮੈਂ ਆਪਣੇ ਕਿੱਤੇ ਦੇ ਰਾਹੀਂ ਵੀ ਆਪਣੇ ਵਿਚਾਰਾਂ ਨੂੰ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਲੱਗਦਾ ਹੈ ਕਿ ਕਾਲਜ ਵਿੱਚ ਆ ਕੇ ਜਿੰਨੇ ਸਾਲ ਮੈਂ ਪੜ੍ਹਾਇਆ ਤਾਂ ਮੈਂ ਆਪਣੇ ਵਿਦਿਆਰਥੀਆਂ ਨੂੰ ਸਿਰਫ ਪਾਠਕ੍ਰਮ ਨਹੀਂ ਸੀ ਪੜ੍ਹਾਇਆ, ਮੈਂ ਉਹਨਾਂ ਨੂੰ ਜ਼ਿੰਦਗੀ ਦਾ ਪਾਠ ਪੜ੍ਹਾਉਣ ਦੀ ਨਾਲ ਦੇ ਨਾਲ ਕੋਸ਼ਿਸ਼ ਕੀਤੀ ਹੈ। ਔਰ ਮੈਨੂੰ ਜਿੰਨਾ ਰੂਹ ਦਾ ਰੱਜ ਆਪਣੀ ਜਮਾਤ ਦੇ ਸਾਹਮਣੇ ਜਾ ਕੇ ਬੋਲਣ ਅਤੇ ਆਪਣੀ ਗੱਲ ਉਹਨਾਂ ਤੱਕ ਪਹੁੰਚਾਉਣ ਦੇ ਨਾਲ ਮਿਲਦਾ ਰਿਹਾ, ਉਹ ਕਿਸੇ ਵੀ ਹੋਰ ਤਰੀਕੇ ਦੇ ਨਾਲ ਮੈਨੂੰ ਨਹੀਂ ਗਾ ਮਿਲਿਆ। ਤਾਂ ਮੇਰੇ ਵਿਦਿਆਰਥੀ ਜਿਹੜੇ ਨੇ, ਮੈਨੂੰ ਬੜੀ ਖੁਸ਼ੀ ਹੁੰਦੀ ਕਿ ਅੱਜ ਮੇਰੇ ਵਿਦਿਆਰਥੀ ਵਿਦਿਆਰਥਣਾਂ ਸਾਰੀ ਦੁਨੀਆ ਵਿੱਚ ਫੈਲੇ ਹੋਏ ਨੇ ਔਰ ਮੈਨੂੰ ਉਹ ਮੇਰੇ ਪੜ੍ਹਾਉਣ ਦੇ ਢੰਗ ਤੋਂ ਤਾਂ ਮੁਹੱਬਤ ਅਤੇ ਪਿਆਰ ਅਤੇ ਆਦਰ ਦਿੰਦੇ ਨੇ, ਨਾਲ ਦੇ ਨਾਲ ਉਹ ਇਹ ਵੀ ਕਹਿੰਦੇ ਨੇ ਕਿ ਜਿਹੜੀਆਂ ਸਾਨੂੰ ਜ਼ਿੰਦਗੀ ਬਾਰੇ ਤੁਸੀਂ ਗੱਲਾਂ ਦੱਸਦੇ ਰਹੇ ਹੋ ਕਿ ਜ਼ਿੰਦਗੀ ਵਿੱਚ ਡੋਲਣਾ ਨਹੀਂ, ਜ਼ਿੰਦਗੀ ਵਿੱਚ ਚੰਗੇ ਪਾਸੇ ਦੇਖਣਾ ਹੈ, ਜ਼ਿੰਦਗੀ ਵਿੱਚ ਸਾਰਾ ਕੁਛ ਬੁਰਾ ਨਹੀਂ ਹੈਗਾ, ਜ਼ਿੰਦਗੀ ਵਿੱਚ ਬਹੁਤ ਕੁਝ ਚੰਗਾ ਵੀ ਹੈਗਾ ਔਰ ਚੰਗੇ ਵਾਲੇ ਪਾਸੇ ਆਪਣੀ ਨਜ਼ਰ ਰੱਖਣੀ ਹੈ। ਉਹ ਕਹਿੰਦੇ ਕਿ ਸਾਨੂੰ ਇਸ ਤੁਹਾਡੀ ਦਿੱਤੀ ਹੋਈ ਸਿੱਖਿਆ ਨੇ ਜ਼ਿੰਦਗੀ ਵਿੱਚ ਅੱਗੇ ਵਧਣ ਦਾ ਔਰ ਜ਼ਿੰਦਗੀ ਦੇ ਦੁੱਖਾਂ ਦੀ ਹਿੱਕ ਜਿਹੜੀ ਹੈਗੀ ਆ ਉਹਦੇ ਉੱਤੇ ਪੈਰ ਰੱਖ ਕੇ ਪਾਰ ਜਾਣ ਦਾ ਜਿਹੜਾ ਹੌਸਲਾ ਉਹ ਦਿੱਤਾ। ਤਾਂ ਮੈਂ ਸਮਝਦਾ ਕਿ ਇਹ ਵੀ ਆਪਣੇ ਆਪ ਦੇ ਵਿੱਚ ਮੇਰੀ ਵੱਡੀ ਪ੍ਰਾਪਤੀ ਹੈ। ਤਾਂ ਮੈਨੂੰ ਅਧਿਆਪਕ ਹੋਣ ਦੇ ਵਿੱਚ ਪੜ੍ਹਾ ਕੇ ਵਿਦਿਆਰਥੀਆਂ ਨੂੰ ਆਪਣਾ ਸੁਨੇਹਾ ਦੇ ਕੇ ਜਿਹੜਾ ਇੱਕ ਮਾਨਸਿਕ ਸਕੂਨ ਅਤੇ ਸੁੱਖ ਹਾਸਲ ਹੋਇਆ, ਇਹਦਾ ਵੀ ਇੱਕ ਆਪਣਾ ਹੀ ਸਵਾਦ ਅਤੇ ਇੱਕ ਆਪਣਾ ਆਨੰਦ ਸੀ। ਲਿਖਤ ਦੇ ਪੱਧਰ ਉੱਤੇ ਕਿਤੇ ਨਾ ਕਿਤੇ ਹਰ ਚੀਜ਼ ਦਾ ਤੁਹਾਡੇ ਆਪੇ ਦੇ ਨਾਲ ਸੰਬੰਧ ਹੁੰਦਾ ਔਰ ਸ਼ਾਇਦ ਇਹ ਵੀ ਕਿਤੇ ਨਾ ਕਿਤੇ ਗੱਲਾਂ ਅਸਰਅੰਦਾਜ਼ ਹੋਈਆਂ ਹੋਣਗੀਆਂ, ਪਰ ਵੱਡੇ ਪੱਧਰ ਉੱਤੇ ਮੈਂ ਸਮਝਦਾ ਕਿ ਮੈਂ ਇਹ ਪੜ੍ਹਾਉਂਦਿਆਂ ਪੜ੍ਹਾਉਂਦਿਆਂ ਮੈਂ ਸਾਹਿਤ ਨੂੰ ਸਮਝਣ ਦੀ ਜਾਂਚ ਵੀ ਵਧੇਰੇ ਡੂੰਘਾਈ ਦੇ ਨਾਲ ਸਿੱਖੀ ਹੈ ਔਰ ਆਪਣੇ ਵਿਦਿਆਰਥੀਆਂ ਦੇ ਮਨਾਂ ਤੱਕ ਪਹੁੰਚਣ ਦੀ ਔਰ ਉਹਨਾਂ ਤੱਕ ਇੱਕ ਸੁਨੇਹਾ, ਇੱਕ ਚਾਨਣ ਜਿਹੜਾ ਫੈਲਾਉਣ ਦੀ ਜਿਹੜੀ ਕੋਸ਼ਿਸ਼ ਉਹ ਵੀ ਮੈਂ ਨਾਲ ਦੇ ਨਾਲ ਕੀਤੀ।
ਆਮ ਤੌਰ 'ਤੇ ਸਥਾਪਿਤ ਜਿਹੜੇ ਲੇਖਕ ਨੇ, ਉਹ ਉਮਰ ਭਰ ਇਹੀ ਗਿਲਾ ਕਰਦੇ ਰਹਿੰਦੇ ਨੇ ਕਿ ਆਲੋਚਕਾਂ ਨੇ ਉਹਨਾਂ ਦਾ ਮੁੱਲ ਨਹੀਂ ਪਾਇਆ ਜਾਂ ਉਹਨਾਂ ਨੂੰ ਸਰਕਾਰ ਨੇ ਬਣਦਾ ਮਾਨ ਸਨਮਾਨ ਨਹੀਂ ਦਿੱਤਾ। ਤੁਸੀਂ ਦੱਸੋ ਸੰਧੂ ਸਾਹਿਬ, ਤੁਸੀਂ ਜੋ ਆਲੋਚਕਾਂ ਨੇ ਜੋ ਤੁਹਾਡੇ ਬਾਰੇ ਤੁਹਾਨੂੰ ਜਿੱਥੇ ਖੜ੍ਹਾ ਕੀਤਾ ਕਹਾਣੀ ਕਲਾ ਵਿੱਚ, ਤੁਸੀਂ ਸੰਤੁਸ਼ਟ ਹੋ ਇੱਥੋਂ?
ਮੈਂ ਦੀਵਾਨਾ ਜੀ, ਜਿਵੇਂ ਤੁਹਾਨੂੰ ਪਹਿਲਾਂ ਅਰਜ਼ ਕੀਤੀ ਸੀ ਕਿ ਮੈਂ ਤਾਂ ਉਹਨਾਂ ਖੁਸ਼ਕਿਸਮਤ ਲੇਖਕਾਂ ਵਿੱਚੋਂ ਹਾਂ ਜਿਨ੍ਹਾਂ ਨੂੰ ਉਹਨਾਂ ਦੇ ਕਿੱਤੇ ਨਾਲੋਂ ਕਿਤੇ ਲੋੜੋਂ ਵੱਧ ਪਿਆਰ, ਆਦਰ, ਮਾਣ, ਸਨਮਾਨ ਮਿਲਿਆ ਹੋਇਆ ਔਰ ਲੋਕ ਇਨਾਮਾਂ ਸਨਮਾਨਾਂ ਮਗਰ ਭੱਜੇ ਫਿਰਦੇ ਨੇ। ਮੈਂ ਕਿਸੇ ਇਨਾਮ ਸਨਮਾਨ ਮਗਰ ਨਹੀਂ ਭੱਜਿਆ। ਮੇਰਾ ਦਾਅਵਾ ਹੈ ਕਿ ਕੋਈ ਵੀ ਬੰਦਾ ਪੰਜਾਬੀ ਸਾਹਿਤ ਜਗਤ ਵਿੱਚੋਂ ਬਾਂਹ ਖੜ੍ਹੀ ਕਰਕੇ ਇਹ ਕਹੇ ਕਿ ਕਦੀ ਵਰਿਆਮ ਸਿੰਘ ਸੰਧੂ ਨੇ ਉਹਨਾਂ ਨੂੰ ਕਿਸੇ ਇਨਾਮ, ਸਨਮਾਨ ਜਾਂ ਕਿਸੇ ਰਿਆਇਤ ਵਾਸਤੇ ਤਰਲਾ ਤਾਂ ਕੀ ਲੈਣਾ, ਕਿਤੇ ਇਸ਼ਾਰਾ ਜਾਂ ਸੰਕੇਤ ਵੀ ਕੀਤਾ ਹੋਵੇ, ਪਰ ਇਸ ਦੇ ਬਾਵਜੂਦ ਭਾਵੇਂ ਦੇਰ ਨਾਲ ਹੋਇਆ ਹੋਵੇ, ਭਾਵੇਂ ਪਹਿਲਾਂ ਹੋਇਆ ਹੋਵੇ, ਕੋਈ ਇਨਾਮ ਸਨਮਾਨ ਇਹੋ ਜਿਹਾ ਨਹੀਂ ਜਿਹੜਾ ਮੈਨੂੰ ਪ੍ਰਾਪਤ ਨਾ ਹੋਇਆ ਹੋਵੇ। ਤਾਂ ਮੈਂ ਸਮਝਦਾ ਕਿ ਇਨਾਮਾਂ ਸਨਮਾਨਾਂ ਪਿੱਛੇ ਦੌੜਨ ਦੀ ਜ਼ਰੂਰਤ ਨਹੀਂ ਹੈਗੀ। ਆਪਣੇ ਆਪ ਪੱਕੇ ਹੋਏ ਫਲ ਵਾਂਗ ਡਿੱਗ ਕੇ ਜੇ ਤੁਹਾਡੀ ਝੋਲੀ ਵਿੱਚ ਆ ਪੈਂਦੇ ਨੇ ਤਾਂ ਵੈਲ ਐਂਡ ਗੁੱਡ, ਅਤੇ ਉੱਤੇ ਚੜ੍ਹ ਕੇ ਬੇਰੀਆਂ ਉੱਤੇ ਅਤੇ ਛਾਪੇ ਮਰਵਾਉਣੇ ਅਤੇ ਕੰਡਿਆਂ ਦੇ ਨਾਲ ਆਪਣਾ ਜਿਸਮ ਅਤੇ ਆਪਣੀ ਰੂਹ ਪੜਵਾਉਣੀ, ਇਹ ਲੇਖਕ ਵਾਸਤੇ, ਜਾਗਦੀ ਜ਼ਮੀਰ ਵਾਲੇ ਲੇਖਕ ਵਾਸਤੇ ਇਹ ਚੰਗੀ ਗੱਲ ਨਹੀਂ। ਔਰ ਜਿਹੜੇ ਬੰਦੇ ਇਸ ਤਰ੍ਹਾਂ ਕਰਦੇ ਨੇ ਉਹਨਾਂ ਦਾ ਪਿੰਡਾ ਪੱਛਿਆ, ਉਹਨਾਂ ਦੀ ਜ਼ਮੀਰ ਪੱਛੀ ਹੋਈ ਆਪਾਂ ਦੇਖਦੇ ਹਾਂ। ਪਰ ਮੇਰੀ ਇਹ ਖੁਸ਼ ਖੁਸ਼ਕਿਸਮਤੀ ਹੈ, ਖੁਸ਼ਨਸੀਬੀ ਹੈ ਕਿ ਮੈਨੂੰ ਇਸ ਪੀੜ ਨੂੰ ਨਹੀਂ ਹੰਢਾਉਣਾ ਪਿਆ ਔਰ ਮੈਨੂੰ ਮਾਣ ਹੈ ਕਿ ਬਿਨਾਂ ਕਿਸੇ ਨੂੰ ਆਖਿਆ ਵੇਖਿਆ ਜਿਹੜਾ ਵੀ ਕੋਈ ਵੱਡੇ ਤੋਂ ਵੱਡਾ ਇਨਾਮ ਸਨਮਾਨ ਸੀ ਉਹ ਮੇਰੀ ਝੋਲੀ ਪਿਆ। ਔਰ ਮੈਂ ਇਹ ਵੀ ਸਮਝਦਾ ਕਿ ਮੈਨੂੰ ਆਦਰ ਮਾਣ ਜਿਹੜਾ ਉਹ ਮੇਰੇ ਲਿਖੇ ਨਾਲੋਂ ਕਿਤੇ ਵਧੇਰੇ ਮਿਲਿਆ।